ਕੈਨੇਡਾ ਦੇ ਵਿੱਚ ਇੰਡੀਅਨ ਸਟੇਟ ਵੱਲੋਂ ਦਖਲਅੰਦਾਜ਼ੀ ਤਾਂ ਸਾਬਤ ਹੋ ਗਈ ਹੈ ਸਾਰੇ ਪਾਸੇ। ਸੋ ਇੰਡੀਅਨ ਮੀਡੀਆ ਜਿੰਨਾ ਹੈਗਾ ਉੱਥੇ, ਜਾਂ ਕੈਨੇਡਾ ਦੇ ਵਿੱਚ ਜਿੰਨੇ ਰੈੱਡ ਐਫ ਐਮ ਆ, ਦਿਸ that radio ਨੇ, ਜਾਂ ਰਸਾਲੇ ਨੇ, ਜਾਂ ਅਖਬਾਰ ਨੇ ਇੰਡੀਅਨ ਲੋਕਾਂ ਦੇ, ਉਹ ਸਾਰੇ ਸਮੁੱਚੇ ਤੌਰ ਦੇ ਉੱਤੇ ਰੂਬੀ ਢੱਲਾ ਦੇ ਗੁਣ ਗਾ ਰਹੇ ਨੇ ਤੇ ਉਸ ਨੂੰ ਅੱਗੇ ਲੈ ਕੇ ਆਉਣ ਦੀ ਗੱਲ ਕਰ ਰਹੇ ਨੇ। ਉਹ ਸਾਰੇ ਉਸ ਨੂੰ ਲੇਡੀ ਟਰੰਪ ਦੇ ਤੌਰ ਦੇ ਉੱਤੇ ਵਾਰ-ਵਾਰ ਪ੍ਰਚਾਰ ਕਰ ਰਹੇ ਨੇ ਕਿ ਇਹ ਲੇਡੀ ਟਰੰਪ ਹੈ। ਸੋ ਇਹਦੇ 'ਚ ਇਹ ਆਪਣੇ ਆਪ ਇੰਡੀਅਨ ਸਟੇਟ ਦੇ ਮਨਸੂਬੇ ਨੇ ਜਿਹੜੇ ਸਾਡੇ ਸਾਹਮਣੇ ਆ ਜਾਂਦੇ ਨੇ। ਰੂਬੀ ਢੱਲਾ ਪ੍ਰਧਾਨ ਮੰਤਰੀ ਬਣੇ ਜਾਂ ਨਾ ਬਣੇ, ਉਹ ਸਿੱਖ ਵੋਟ ਨੂੰ ਵੰਡਣਾ ਚਾਹੁੰਦਾ ਇੰਡੀਆ। ਸੋ ਉਹਦੇ 'ਚੋਂ ਕਿਸੇ ਨਾ ਕਿਸੇ ਤਰੀਕੇ ਕਾਮਯਾਬ ਹੋ ਸਕਦਾ, ਜੇਕਰ ਅਸੀਂ ਅੱਜ ਦੀ ਗੱਲ ਨਾ ਕਰੀਏ। ਰੂਬੀ ਢੱਲਾ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ, ਇੰਡੀਅਨ ਸਟੇਟ ਨੇ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਕੀਤਾ ਸੀ, ਉਸ ਵੇਲੇ ਰੂਬੀ ਢੱਲਾ ਦਸ ਸਾਲ ਦੀ ਸੀ। ਉੱਨੀ ਸੌ ਚੁਹੱਤਰ ਦਾ ਉਹਦਾ ਜਨਮ ਹੈ। ਉੱਨੀ ਸੌ ਚੁਰਾਸੀ 'ਚ ਉਹ ਦਸ ਸਾਲ ਦੀ ਸੀ ਤੇ ਉਸਨੇ ਇੰਦਰਾ ਗਾਂਧੀ ਨੂੰ ਇੱਕ ਪੱਤਰ ਲਿਖਿਆ। ਦਸ ਸਾਲ ਦੇ ਬੱਚੇ ਦੇ ਮਨ ਦੇ ਵਿੱਚ ਐਡੀ ਵੱਡੀ ਗੱਲ ਕਦੇ ਵੀ ਨਹੀਂ ਆ ਸਕਦੀ। ਨਿਰਸੰਦੇਹ ਉਸਦੇ ਮਾਪਿਆਂ ਨੇ ਉਸ ਨੂੰ ਪ੍ਰੇਰਿਤ ਕੀਤਾ ਹੋਊ, ਉਸ ਨੂੰ ਦੱਸਿਆ ਹੋਊ ਜਾਂ ਗਾਈਡ ਕੀਤਾ ਹੋਊ ਕਿ ਭਾਈ ਤੂੰ ਪੱਤਰ ਲਿਖ ਬੱਚਾ। ਉਸ ਪੱਤਰ ਦੇ ਵਿੱਚ ਉਸਨੇ ਜੋ ਇੰਦਰਾ ਗਾਂਧੀ ਵੱਲੋਂ ਕੀਤਾ ਗਿਆ ਸੀ, ਉਸ ਦੇ ਵਿੱਚ ਉਸਨੇ ਇੰਦਰਾ ਗਾਂਧੀ ਨੂੰ ਕਿਹਾ ਕਿ ਤੁਹਾਨੂੰ ਉੱਥੇ ਜਿਹੜੇ ਵਧੀਕੀਆਂ ਹੋਈਆਂ ਜਾਂ ਇਨਜਸਟਿਸ ਹੋਇਆ, ਉਹ ਨਹੀਂ ਸੀ ਕਰਨਾ ਚਾਹੀਦਾ, ਤਾਕਤ ਦੀ ਵਰਤੋਂ ਨਹੀਂ ਸੀ ਕਰਨੀ ਚਾਹੀਦੀ। ਸੋ ਜਿਹੜਾ ਇਸ ਦਾ ਪੱਤਰ ਆ, ਉਹਦਾ ਇੰਦਰਾ ਗਾਂਧੀ ਜਵਾਬ ਦਿੰਦੀ ਹੈ। ਇਸ ਪੱਤਰ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਰੂਬੀ ਢੱਲਾ ਦੇ ਪੱਤਰ ਦੇ ਵਿੱਚ ਕਿ ਇਸ ਨੇ ਕਿਹਾ ਤਾਕਤ ਦੀ ਵਰਤੋਂ ਨਹੀਂ ਸੀ ਕਰਨੀ ਚਾਹੀਦੀ ਤੇ ਜਸਟਿਸ ਕਰਨਾ ਚਾਹੀਦਾ, ਹੋਰ ਜੋ ਕੁਝ ਹੋਇਆ ਵੀ ਉਹਦਾ ਮਸਲੇ ਦਾ ਹੱਲ ਕਰੋ। ਤਾਕਤ ਦੀ ਵਰਤੋਂ ਨਹੀਂ ਸੀ ਕਰਨੀ ਚਾਹੀਦੀ, ਭਾਵ ਕਾਰਵਾਈ ਤਾਂ ਠੀਕ ਹੈ ਦਰਬਾਰ ਸਾਹਿਬ ਦੇ ਉੱਤੇ, ਪਰ ਇਸ ਤਰ੍ਹਾਂ ਨਹੀਂ ਸੀ ਕਰਨੀ ਚਾਹੀਦੀ। ਤੇ ਇਹ ਗੱਲ ਬਿਲਕੁਲ ਚਿੱਟੇ ਦਿਨ ਵਾਂਗ ਇਹਨਾਂ ਸ਼ਬਦਾਂ ਨੂੰ, ਇਹਨਾਂ ਅੱਖਰਾਂ ਨੂੰ ਅਸੀਂ ਇਸ ਨੂੰ ਡੀਕੋਡ ਕਰ ਸਕਦੇ ਹਾਂ ਕਿ ਕਿਤੇ ਨਾ ਕਿਤੇ ਭਾਰਤੀ ਅੰਬੈਸੀ ਜਿਹੜੀ ਕੈਨੇਡਾ ਦੇ ਵਿੱਚ ਉਸ ਵੇਲੇ ਹੋਊਗੀ, ਉਹਦੇ ਪੇਰੈਂਟਸ ਉਸ ਦੇ ਸੰਪਰਕ ਦੇ ਵਿੱਚ ਹੋਣਗੇ ਤੇ ਇੱਕ ਤੈਅਸ਼ੁਦਾ ਸਕੀਮ ਦੇ ਤਹਿਤ, ਪਲਾਨ ਦੇ ਮੁਤਾਬਕ ਰੂਬੀ ਢੱਲਾ ਕੋਲੋਂ ਚਿੱਠੀ ਲਿਖਵਾਈ ਗਈ ਇੰਦਰਾ ਗਾਂਧੀ ਨੂੰ ਤੇ ਇੰਦਰਾ ਗਾਂਧੀ ਨੇ ਉਸ ਨੂੰ ਜਵਾਬ ਦਿੱਤਾ। ਬਾਕੀ ਇੰਨੀਆਂ ਲੱਖਾਂ ਚਿੱਠੀਆਂ ਗਈਆਂ ਹੋਣਗੀਆਂ ਇੰਦਰਾ ਨੂੰ, ਜਿਹਦੇ ਵਿੱਚ ਗਾਲਾਂ ਕੱਢੀਆਂ ਹੋਣਗੀਆਂ ਉਹਨੂੰ, ਪਰ ਕੀ ਇੰਦਰਾ ਗਾਂਧੀ ਨੇ ਕਿਸੇ ਨੂੰ ਜਵਾਬ ਦਿੱਤਾ ਹੋਊ? ਨਹੀਂ, ਬਿਲਕੁਲ ਨਹੀਂ। ਰੂਬੀ ਢੱਲਾ ਨੂੰ ਜਵਾਬ ਦਿੱਤਾ ਉਸਨੇ, ਉਸ ਦਾ ਧੰਨਵਾਦ ਕੀਤਾ ਤੇ ਉਸ ਨੂੰ ਦਿੱਲੀ ਇਨਵਾਈਟ ਕੀਤਾ। ਪਰ ਕੀ ਹੈ, ਕਹਿੰਦੇ ਰੂਬੀ ਢੱਲਾ ਬੈਗ ਬੂਗ ਬੰਨ੍ਹ ਕੇ ਤਿਆਰ ਹੋ ਗਈ ਸੀ ਆਪਣਾ ਇੰਦਰਾ ਗਾਂਧੀ ਕੋਲ ਜਾਣ ਲਈ, ਪਰ ਉਹ ਇਕੱਤੀ ਅਕਤੂਬਰ ਨੂੰ ਜਿਹੜਾ ਭਾਈ ਬੇਅੰਤ ਸਿੰਘ ਅਤੇ ਭਾਈ ਸਤਵੰਤ ਸਿੰਘ ਹੋਰਾਂ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹਤਾ ਤੇ ਸਜ਼ਾ ਦਿੱਤੀ ਤੇ ਉਹਨਾਂ ਨੇ ਬੈਗ ਬੂਗ ਫਿਰ ਉੱਥੇ ਹੀ ਰੱਖ ਲਏ ਆਪਣੇ। ਸੋ ਇਦਾਂ ਦੀ ਗੱਲ ਹੈ। ਤੇ ਹੁਣ ਜਿਹੜਾ ਮੋਦੀ ਨਾਲ ਜਾਂ ਹੋਰ ਸਾਰਾ ਕੁਝ ਇਹ ਲੈਣ ਦੇਣ ਜਾਂ ਉਹ ਤਾਲਮੇਲ ਬੈਠਿਆ ਹੋਇਆ ਰੂਬੀ ਢੱਲਾ ਦਾ, ਇਹ ਆਪਣੇ ਆਪ ਦੇ ਵਿੱਚ ਸ਼ੱਕ ਨਹੀਂ ਪੈਦਾ ਕਰਦਾ, ਯਕੀਨ ਪੈਦਾ ਕਰਦਾ ਸਾਡੇ ਮਨਾਂ ਦੇ ਵਿੱਚ ਕਿ ਹਾਂ, ਇਹ ਇੰਡੀਅਨ ਸਟੇਟ ਦੀ ਇੱਕ ਟੂਲ ਹੈ।